ਹਾਂਜੀ।
ਅੱਜ ਰਾਹੁਲ ਗਾਂਧੀ ਪਹੁੰਚ ਰਹੇ ਨੇ, ਕੀ ਸਰ ਉਹਨਾਂ ਦਾ ਸ਼ਡਿਊਲ ਰਹੇਗਾ? ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਵੀ ਪਹੁੰਚੀ।
ਦੇਖੋ, ਰਾਹੁਲ ਜੀ ਅੱਜ ਫਲੱਡ ਅਫੈਕਟਡ ਏਰੀਆਜ਼ ਨੇ ਜਿਹੜੇ, ਖਾਸ ਤੌਰ ਤੇ ਰਮਦਾਸ, ਅਜਨਾਲਾ ਔਰ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ, ਜਿੱਥੇ ਜਿੱਥੇ ਰਾਵੀ ਨੇ ਜ਼ਿਆਦਾ ਨੁਕਸਾਨ ਕੀਤਾ ਫਸਲਾਂ ਦਾ, ਉੱਥੇ ਉਹਨਾਂ ਨੇ ਵਿਜ਼ਿਟ ਕਰਨਾ। ਔਰ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜੀ ਕਰੋਪੀ ਆ, ਉਹ ਮੈਨ ਮੇਡ ਡਿਜ਼ਾਸਟਰ ਹੈ। ਇਹ ਸਾਰੀ ਦੁਨੀਆ ਜਾਣ ਚੁੱਕੀ ਕਿਵੇਂ ਰਾਵੀ ਕੱਲੇ ਵਿੱਚ ਜਿਹੜਾ ਰਣਜੀਤ ਸਾਗਰ ਡੈਮ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਪਾਣੀ ਛੱਡੇਗਾ। ਇਹਦੇ 'ਚ IMD ਦਾ ਵੀ ਬਹੁਤ ਵੱਡਾ ਫੇਲੀਅਰ ਆ। IMD ਜਿਹੜਾ ਰੇਨ ਕੈਲਕੂਲੇਸ਼ਨ ਸੀਗੀ ਪੰਜਾਬ 'ਚ ਹੋਣੀ, ਉਹਨੂੰ ਘੱਟੋ ਘੱਟ 500% ਮਿਸਕੈਲਕੂਲੇਟ ਕੀਤਾ ਉਹਨਾਂ ਨੇ। ਜਿੱਥੇ ਰਾਵੀ ਦਰਿਆ ਦੇ ਵਿੱਚ 42 ਬੰਨ੍ਹ ਟੁੱਟੇ ਨੇ, ਉਹਦੇ ਨਾਲ ਨਾਲ ਲਗਭਗ ਜਿਹੜਾ ਬਾਰਿਸ਼ ਦਾ ਪਾਣੀ ਸੀ ਹਿਮਾਚਲ ਤੋਂ, ਉਹਦੇ 'ਚ ਜਿਹੜਾ ਇੰਡੀਅਨ ਮੈਟਰੀਓਲੋਜੀਕਲ ਡਿਪਾਰਟਮੈਂਟ ਹੈ ਗਵਰਨਮੈਂਟ ਆਫ ਇੰਡੀਆ ਦਾ, ਉਹਦਾ ਬਹੁਤ ਵੱਡਾ ਫੇਲੀਅਰ ਹੈ। 500% ਦਾ ਮਿਸਕੈਲਕੂਲੇਸ਼ਨ ਆ। ਇੰਨਾ ਅੰਦਾਜ਼ਾ ਨਹੀਂ ਸੀ ਲਾਇਆ ਕਿ ਇੰਨੀ ਬਾਰਿਸ਼ ਉੱਤੇ ਪੈ ਜਾਵੇਗੀ। ਮਾਧੋਪੁਰ ਦਾ ਗੇਟ ਟੁੱਟਣਾ ਔਰ ਉੱਥੇ 528 ਮੀਟਰ ਤੱਕ ਪਾਣੀ ਚੜ੍ਹ ਜਾਣਾ, ਜਿਹੜਾ ਕਿ ਡੇਂਜਰਸ ਜਿਹੜਾ ਬੰਨ, ਜਿਹੜਾ ਦਰਿਆ ਰਣਜੀਤ ਸਾਗਰ ਡੈਮ ਟੁੱਟ ਸਕਦਾ ਸੀਗਾ, ਕਿਉਂਕਿ ਇਹਦੀ ਲੈਜੀਟੀਮੇਟ ਹਾਈਟ ਜਿਹੜੀ ਆ 527.91 ਮੀਟਰ ਆ। ਲਾਈਕਵਾਈਜ਼ BBMB ਦਾ ਜਿਹੜਾ ਨੇਫਾਰੀਅਸ ਰੋਲ, ਲੋਕਾਂ ਨੂੰ ਪੰਜਾਬ ਦੇ ਵਿੱਚ ਐਂ ਲੱਗਦਾ ਕਿ ਪੰਜਾਬ ਨੂੰ ਸ਼ਾਇਦ ਰੋੜਨ ਵਿੱਚ ਲਗਭਗ 50,000 ਰੁਪਈਆ ਪ੍ਰਤੀ ਏਕੜ ਕੰਪਨਸੇਸ਼ਨ ਫਾਰ ਕ੍ਰੌਪਸ, ਕਿ 6 ਲੱਖ ਏਕੜ ਖਰਾਬ ਹੋਇਆ ਵਾ, ਪਸ਼ੂ ਮਰੇ ਨੇ ਲੋਕਾਂ ਦੇ, 1-1 ਲੱਖ ਰੁਪਇਆ ਦਿਓ ਉਹਨਾਂ ਨੂੰ, 2.5 ਲੱਖ ਰੁਪਇਆ ਜਿਹਨਾਂ ਗਰੀਬਾਂ ਦੇ ਘਰ ਚੋ ਗਏ ਨੇ, ਖਰਾਬ ਹੋ ਗਏ ਨੇ, ਢਹਿ ਗਏ ਨੇ, ਔਰ ਇੱਕ ਸਾਲ ਦਾ moratorium interest repayment and principal amount repayment ਤੇ।
ਦੇਖੋ, ਬੇਸਿਕਲੀ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆ ਔਰ ਜਿੰਨਾ ਕੁ ਪੰਜਾਬ ਦਾ ਨੁਕਸਾਨ ਹੋਇਆ, ਕਿਉਂਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਚਿਹਰਾ ਹੈਗੇ ਆ ਜਿਹੜੇ ਕਿ ਪੰਜਾਬ ਦੀ ਨਬਜ ਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਸ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਆਈ ਹੈਗੀ।
ਸਰ, ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ ਰਾਹੁਲ ਗਾਂਧੀ ਤੇ ਕਿਹਨਾਂ ਨੂੰ ਮਿਲਣਗੇ ਉੱਥੇ?
ਇਹ ਦੀਨਾ ਨਗਰ ਜਾ ਰਹੇ ਆ, ਅਜਨਾਲੇ ਜਾ ਰਹੇ ਹੈਗੇ ਆ। ਸੋ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਣਾ ਹੈਗਾ। ਸੋ ਉਹਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ, ਜਿਹੜੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਇਹ ਵਿਜ਼ਿਟ ਕਰ।
ਰਾਹੁਲ ਗਾਂਧੀ ਦੀ ਫੇਰੀ।
ਸਰ, ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਨੇ 16 ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਹੈ, ਉਹ ਰਾਹਤ ਕੀ ਲੱਗਦਾ ਵੀ ਬਹੁਤ?
ਦੇਖੋ, ਦੋਨੇ ਹੀ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ। ਜਿਹੜਾ SDRF fund ਹੈਗਾ, ਉਹਦੇ ਵਿੱਚ 12,000 ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਉਹ ਕਿੱਥੇ ਗਿਆ, ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ। ਦੇਖੋ, ਜਿਹੜੇ ਹੜ੍ਹ ਆਉਂਦੇ ਆ, ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ। ਪ੍ਰੈਪਰੇਸ਼ਨ ਦੀਆਂ ਮੀਟਿੰਗਸ ਜਿਹੜੀਆਂ ਉਹ ਜਨਵਰੀ, ਫਰਵਰੀ, ਮਾਰਚ 'ਚ ਹੁੰਦੀਆਂ। ਇਹ ਇੱਕ ਪੱਕੀ ਪ੍ਰਕਿਰਿਆ ਹੈਗੀ ਆ। ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ 'ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ, ਕਿਉਂਕਿ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਜਿਹੜੇ ਹੜ੍ਹ ਹੈ, ਜੇ ਪਾਣੀ ਆਉਂਦਾ ਕਿਤੇ ਬੰਦੇ ਥੋੜ੍ਹੀ ਮੂਹਰੇ ਖੜ੍ਹੇ ਕਰਕੇ ਪਾਣੀ ਰੋਕਿਆ ਜਾ ਸਕਦਾ। ਉਹਦੇ ਲਈ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ।